ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈਗੀ ਜੀ ਮੇਰੇ ਕੋਲ ਬੱਚਿਆਂ ਦੀ ਜਿਹੜੀ ਅੱਜ ਕੱਲ੍ਹ ਨਿਊ ਕਲਰਸ ਕਿੱਟ ਆਈ ਹੈ, ਤੇ ਹੋ ਸਕਦਾ ਚਲੋ ਤੁਸੀਂ ਵੀ ਸਭ ਨੇ ਦੇਖੀ ਹੋਏਗੀ, ਘਰ ਬੱਚੇ ਤੇ ਲੈ ਹੀ ਆਉਂਦੇ ਵੇਖੋ ਵੇਖੀ ਚੀਜ਼ ਫਟਾਫਟ ਹੈ ਨਾ। ਬਟ ਇਹ ਇਸ ਤਰ੍ਹਾਂ ਦੀ ਹੈ ਕਿ ਜਿਵੇਂ ਨਾ ਆਪਣੀ ਲੇਡੀਜ਼ ਦੀ ਮੇਕਅਪ ਕਿੱਟ ਨਹੀਂ ਖੁੱਲ੍ਹਦੀ ਹੁੰਦੀ ਸੀਗੀ ਪਹਿਲਾਂ, ਸੇਮ ਹੀ ਉਵੇਂ ਦੀ ਹੈ। ਤੇ ਮੈਂ ਕਿਹਾ ਦੇਖੋ ਹੈ ਨਾ, ਬੱਚਿਆਂ ਦੀਆਂ ਕਿੰਨੀਆਂ ਮਤਲਬ ਕੀ ਕਹਿੰਦੇ ਹੁੰਦੇ ਆ, ਬੱਚਿਆਂ ਦੀਆਂ ਮਤਲਬ ਕਿੰਨੀਆਂ ਐਕਸਪੈਂਸਿਵ ਜਿਹੜੀਆਂ ਚੀਜ਼ਾਂ ਨਾ ਉਹ ਆ ਰਹੀਆਂ ਨਾ ਦਿਨੋਂ ਦਿਨ। ਬੱਚੇ ਮਤਲਬ ਜਿਹੜੀ ਵੀ ਚੀਜ਼ ਪਤਾ ਨਹੀਂ ਵੀ ਸੋਸ਼ਲ ਮੀਡੀਆ 'ਤੇ ਦੇਖ ਲੈਂਦੇ ਆ ਕਿ ਜਾਂ ਕਿਵੇਂ, ਅਤੇ ਇੱਦਾਂ ਦੀਆਂ ਕਿੱਟ ਜਿਹੜੀਆਂ ਸਭ ਤੋਂ ਪਹਿਲਾਂ ਮੇਕਅਪ ਕਿੱਟ ਲੇਡੀਜ਼ ਦੀਆਂ ਬਾਹਰੋਂ ਆਉਂਦੀਆਂ ਹੁੰਦੀਆਂ ਸੀਗੀਆਂ। ਦੇਖੋ ਤੁਸੀਂ, ਜਿਵੇਂ ਛੋਟਾ ਜਿਹਾ ਅਟੈਚੀ ਹੁੰਦਾ ਜਾਂ ਬਰੀਫ ਕੇਸ ਲਾ ਲਓ ਤੁਸੀਂ, ਅਤੇ ਬਹੁਤ ਹੀ ਵਧੀਆ ਲੱਗੀ ਹੈ ਵੈਸੇ ਮੈਨੂੰ ਵੀ ਕਿੱਟ। ਹੁਣ ਅਸੀਂ ਤੁਹਾਨੂੰ ਨਾ ਇਹਨੂੰ ਖੋਲ੍ਹ ਕੇ ਦਿਖਾ ਦਿੰਨੇ ਆ ਕਿ ਦੇਖਿਓ ਹੈ ਨਾ ਕਿੰਨੀ ਪਿਆਰੀ ਕਿੱਟ ਹੈ। ਅਤੇ ਮੇਰਾ ਮਤਲਬ ਕਹਿਣ ਦਾ ਇਹ ਸੀਗਾ ਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਇਹ ਚੀਜ਼ਾਂ ਕਿੱਥੇ ਹੁੰਦੀਆਂ ਸੀ? ਆ ਜਾ ਕੇ ਇੱਕ ਸਕੈਚ ਪੈਨ ਹੁੰਦੇ ਸੀ ਅਤੇ ਜਾਂ ਮਤਲਬ ਪੈਨਸਲ ਕਲਰ ਹੁੰਦੇ ਸੀ। ਅਤੇ ਇਹ ਤੁਸੀਂ ਦੇਖੋ ਕਿ ਸੇਮ ਆਪਣੀ ਲੇਡੀਜ਼ ਦੀ ਇਹ ਮੇਕਅਪ ਕਿੱਟ ਹੀ ਹੋ ਗਈ ਨਾ, ਤੁਸੀਂ ਦੇਖ ਸਕਦੇ ਹੋ। ਦੇਖੋ ਮਤਲਬ ਬਹੁਤ ਜ਼ਿਆਦਾ ਪਿਆਰੀ ਵੀ ਹੈ, ਅਤੇ ਇੱਕ ਸਾਈਡ 'ਤੇ ਹੈ ਨਾ ਬੱਚਿਆਂ ਦਾ ਜਿਹੜਾ ਖਰਚਾ ਆ ਉਹ ਵੀ ਬਹੁਤ ਜ਼ਿਆਦਾ ਮਤਲਬ ਹੋ ਜਾਂਦਾ, ਵੱਧ ਜਾਂਦਾ। ਚਲੋ ਬੱਚੇ ਨੂੰ ਖੁਸ਼ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਆ। ਅਤੇ ਇਹਦੇ 'ਚ ਦੇਖੋ ਹਰ ਤਰ੍ਹਾਂ ਦੇ ਕਲਰ ਨੇ ਜੀ। ਅਸੀਂ ਤਾਂ ਇਹਨਾਂ ਨੂੰ ਕਹਿ ਦਿੰਦੇ ਹੁਣ ਨਹੀਂ ਛੋਟੇ ਹੁੰਦੇ ਮੋਮੀ ਕਲਰ ਕਹਿ ਦੇਣਾ ਇਹਨਾਂ ਨੂੰ, ਠੀਕ ਹੈ ਜੀ। ਅਤੇ ਇਹਦੇ ਵਿੱਚ ਬੇਟਾ ਕਿਹੜੇ ਕਲਰ ਨੇ?
Water colour.
ਅੱਛਾ, ਵਾਟਰ ਕਲਰ। ਅੱਛਾ, ਵਾਟਰ ਕਲਰ ਵੀ ਦੇਖੋ ਵੀ ਤੁਸੀਂ ਟਿਊਬ 'ਚ ਆ ਗਏ ਨੇ। ਖੋਲ੍ਹਿਓ ਇਹਨੂੰ ਮਾੜਾ ਜਿਹਾ, ਮੇਰੇ ਕੋਲ ਤਾਂ ਖੁੱਲ੍ਹਣੀ ਨਹੀਂ। ਉਹ ਤਾਂ ਛੋਟੀਆਂ ਛੋਟੀਆਂ ਡੱਬੀਆਂ 'ਚ ਪੈਕ ਹੁੰਦਾ ਸੀ ਜਦੋਂ ਅਸੀਂ ਤੁਹਾਨੂੰ ਲੈ ਕੇ ਦਿੰਦੇ ਹੁੰਦੇ, ਦਸ ਰੁਪਏ ਦੀਆਂ ਦਸ ਆਉਂਦੀਆਂ ਹੁੰਦੀਆਂ ਸੀ ਡੱਬੀਆਂ ਉਸ ਟਾਈਮ। ਅੱਛਾ, ਅੱਗੇ ਲੱਗੇ ਹੋਏ, ਠੀਕ ਠੀਕ। ਆਹ ਪੈਨਸਲ ਕਲਰ ਆ ਨਾ, ਦੇਖੋ ਤੁਸੀਂ। ਅਤੇ ਸਾਨੂੰ ਵਿਚਾਰਿਆਂ ਨੂੰ ਦਸ ਰੁਪਏ ਦੀ ਛੋਟੀ ਜਿਹੀ ਪੈਨਸਲ ਕਲਰ ਦੀ ਗੱਤੇ ਦੀ ਜ ਡੱਬੀ ਆਉਂਦੀ ਹੁੰਦੀ ਸੀ ਛੋਟੀ ਜਿਹੀ, ਬਸ ਉਹ। ਅਤੇ ਇਹ ਦੇਖੋ ਜਿੱਦਾਂ ਲਿਪਸਟਿਕ ਹੁੰਦੀ ਆ, ਸਕੈਚ ਦੇਖੋ, ਆ ਲਓ। ਇਹ ਵੀ ਮਤਲਬ ਬਹੁਤ ਹੀ ਪਿਆਰੇ ਆ। ਮਤਲਬ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਨਾ ਟਰੈਂਡ 'ਚ ਚੀਜ਼ਾਂ ਆ ਰਹੀਆਂ ਇਹਨਾਂ ਦੀਆਂ। ਬੰਦ ਕਰਿਓ ਇਹਨੂੰ। ਅਤੇ ਇੱਧਰ ਬਰੱਸ਼ ਵੀ ਹੈਗੇ ਜੀ, ਦੇਖੋ। ਲਓ ਜੀ, ਬਰੱਸ਼ ਤੇ ਐਂ ਬੱਚਿਆਂ ਨੂੰ ਦਿੱਤੇ ਹੋਏ ਨਾ ਕਿ ਜਿਵੇਂ ਇਹਨਾਂ ਨੇ ਮੇਕਅਪ ਕਰਨਾ ਹੁੰਦਾ। ਸੱਚੀ ਦੇਖ ਲਓ, ਸੇਮ ਹੀ ਰੇਜ਼ਰ, ਸ਼ਾਰਪਨਰ, ਇਹ 'ਚ ਵੀ ਰੇਜ਼ਰ ਆ। ਹਾਂ, ਇਹ 'ਚ ਸਲਿਮ ਵਾਲੀ ਹੋਣੀ ਆ। ਅਤੇ ਇਹ ਕਿਹੜੇ ਕਲਰ ਬੇਟਾ?
Water colour.
ਅੱਛਾ, ਇਹਦੇ ਵਿੱਚ ਲਿਕੁਇਡ ਹੋਣੇ ਅਤੇ ਇਹ ਡਰਾਈ ਵਾਲੇ ਆ ਨਾ, ਇਹਨਾਂ ਨੂੰ ਇਹਦੇ 'ਚ ਕਰਨਾ ਆਪਾਂ। ਠੀਕ ਠੀਕ ਆ। ਦੇਖੋ ਤਾਂ ਸਹੀ ਤੁਸੀਂ ਕਿੰਨਾ ਕੰਮ ਵਧਾਤਾ ਹੋਇਆ ਬੱਚਿਆਂ ਦਾ। ਅੱਗੇ ਇੱਕੋ ਹੀ ਵਾਟਰ ਕਲਰ ਆ ਜਾਂਦੇ ਸੀ ਅਤੇ ਪੈਨਸਲ ਕਲਰ ਆ ਜਾਂਦੇ ਅਤੇ ਸਕੈਚ ਪੈਨ ਹੁੰਦੇ ਸੀ। ਅਤੇ ਤੁਸੀਂ ਦੇਖਿਓ, ਦੱਸਿਓ ਤੁਹਾਨੂੰ ਇਹ ਬੱਚਿਆਂ ਦਾ ਜਿਹੜਾ ਟਰੈਂਡ ਆ ਨਵਾਂ ਕਿਵੇਂ ਦਾ ਲੱਗਿਆ, ਕਿ ਜਾਂ ਕੋਈ ਵਾਧੂ ਹੀ ਖਰਚਾ ਆ, ਕਿ ਜਾਂ ਬਹੁਤ ਜ਼ਿਆਦਾ ਵਧੀਆ ਆ। ਠੀਕ ਹੈ ਜੀ, ਓਕੇ ਜੀ।